ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਾਡੀ ਰੱਖੀ ਗਈ ਹੈ ਇੱਥੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨਾ ਤੇ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਰੈਲੀਆਂ ਹੋ ਰਹੀਆਂ ਨੇ ਉਹਨਾਂ ਦੀ ਤਿਆਰੀ ਦੇ ਸਬੰਧ ਵਿੱਚ ਹੋਰ ਜਿਹੜੀਆਂ ਪੱਖ ਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਕੀਤੀ ਜਾ ਰਹੀ ਹੈ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਸਾਥੀ ਜਗENDER ਸਿੰਘ ਜੀ ਉਗਰਾਹਾ ਤੇ ਰੂਦੂ ਸਿੰਘ ਜੀ ਮਾਨਸਾ ਹਰਦੇਵ ਸਿੰਘ ਜੀ ਰਾਇਆਂਵਾਲਾ ਸੁਖਦੇਵ ਸਿੰਘ ਜੀ ਰਾਈਆਂ ਵਾਲਾ ਬਲਦੇਵ ਸਿੰਘ ਨਿਹਾਲਗੜ੍ਹ ਚਾਰ ਜੇ ਸਾਥੀਆਂ ਦੀ ਪ੍ਰਧਾਨਗੀ ਛੇਠ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜਿਹੜੇ ਨਿਰਣੇ ਲਏ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਉਗਰਾਹਾਂ ਸਾਹਿਬ ਆਪਣੀ ਗੱਲ ਰੱਖਣ ਪ੍ਰੈਸ ਵਾਲੇ ਸਾਥਿਓ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੀ ਗੱਲ ਸੁਣਨ ਆਏ ਹੋ ਅੱਜ ਆਜ ਪੰਜਾਬ ਦੀਆਂ ਸੰਯੁਕਤ ਮੋਰਚਿਆਂ ਸੰਬੰਧ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਐ ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਕਹਾਣੇ ਦੇ ਵਿੱਚ 4 ਤਰੀਕ ਨੂੰ ਜੇ ਨਿਕਲ ਨੂੰ ਮਹਾਪੰਚਾਇਤ ਕਰ ਰਹੇ ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਿਹਾ ਬਹੁਤ ਵੱਡੀ ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ ਉਹਨੂੰ ਰੱਦ ਕਰਾਉਣ ਦੀ ਖਾਤਰ ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ ਦੂਜੇ ਵਟੇਡੇ ਢੰਗ ਨਾਲ ਉਹ ਡੇਟਾ ਰਹੇ ਸਰਕਾਰ ਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਨੂੰ ਤੇਥੋਂ ਗੈਸ ਦੇ ਗੋਲੇ ਮਾਰੇ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਦਿੱਤੀ ਜਾਣ ਤੋਂ ਉਹਨਾਂ ਦੇ ਜਮਹੂਰੀ ਹੱਕ ਨੂੰ ਕੁੱਝ ਲਿਆ ਉਹ ਅਸੀਂ ਸਰ ਕੇਂਦਰ ਸਰਕਾਰ ਤੇ ਰਾ ਸਰਕਾਰ ਦੀ ਨਿੰਦਾ ਕਰਦੇ ਆਂ ਤੀਜਾ ਜਿਹੜਾ ਖਨੌਰੀ ਬਾਡਰ ਤੇ ਡੱਲੇਵਾਲ ਸਾਹਿਬ ਮਰਨਵਰ ਤੇ ਬੈਠੇ ਨੇ ਉਹਨਾਂ ਦਾ ਅੱਜ ਮੇਰੇ ਖਿਆਲ ਚ 38-39 ਮੰਤਾਣੀ ਮੰਦਣਾ ਤੇ ਉਹਨੂੰ ਸਰਕਾਰਾਂ ਦੀ ਗੱਲ ਹੀ ਸੁਣ ਰਹੀ ਉਹਨਾਂ ਦੀ ਮੰਗਾਂ ਬਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਉਰੇ ਲਿਆ ਹੋਇਆ ਹੈ ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ ਤੇ ਸਟੇਟ ਨੇ ਦਬਾਅ ਦੇ ਰਿਹਾ ਹੈ ਪੰਜਾਬ ਗਵਰਨਮੈਂਟ ਤੇ ਵੀ ਤੁਸੀਂ ਐ ਕਰੋ ਤੁਸੀਂ ਐ ਕਰੋ ਜਿਵੇਂ ਨਾ ਹਰਿਆਣਾ ਸਰਕਾਰ ਨੂੰ ਨਾ ਹੀ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਨੇ ਮੰਗਾ ਕਿਉਂ ਨਹੀਂ ਮੰਨਦੇ ਭਾਈ ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ ਜਦ ਤੁਸੀਂ ਇਹਨਾਂ ਦੀ ਜੇ ਮੀਟਿੰਗ ਕਰਦੇ ਨੇ ਉਹ ਮੀਟਿੰਗ ਦੀ ਗੱਲ ਕਰਦੇ ਨੇ ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ ਜਿਵੇਂ ਇਹ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ ਕੇਂਦਰ ਸਰਕਾਰ ਬਿਲਕੁਲ ਚੁੱਪਾ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ ਹੈ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ ਹਾਲਾਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਬੈਠਕ ਦੀ ਬੈਠਕ ਸਾਰਾ ਸਾਰਾ ਬੋਲ ਹਾਂ ਇੱਕ ਮਿੰਟ ਬਾਅਦ ਸੋ ਕੁਐਸਚਨ ਬਾਅਦ ਚ ਕਰਦੇ ਸਾਰੇ ਕਰਾਂਗੇ ਕਿ ਕਿਤਰਾ ਸਮਝ ਲੋ ਜਿਹੜਾ ਅਧੋਲਨ ਚੱਲ ਰਿਹਾ ਹੈ ਉਹਦੀ ਹਮਾਇਤੀ ਹੈ ਕਿ ਹੈ ਅਸੀਂ ਪੰਜਾਬ ਚ ਵੱਡੇ ਇਕੱਠ ਕਰ ਰਹੇ ਹਾਂ ਜਾਂ ਲੜ ਰਹੇ ਹਾਂ ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਉਹ ਮਤਲਬ ਉੱਧਰ ਸਾਡੀਆਂ ਕੋਰਟਾਂ ਵੀ ਉੱਧਰ ਮੂੰਹ ਨਹੀਂ ਕਰਦੀਆਂ ਉਹ ਇਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀ ਹੈ ਅਸੀਂ ਕਹਿੰਦੇ ਹਾਂ ਉਹ ਸੈਂਟਰ ਤੇ ਦਬਾਅ ਪਾਉਣ ਸੈਂਟਰ ਉਸ ਕਸਾਨਾ ਦੀ ਗੱਲ ਹੋਏ ਇੱਕ ਡੱਲਿਆ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ ਇਹ ਆਈ ਹੈ ਸਾਰੇ ਬਤ ਪੇ ਸਰਕਾਰ ਨੂੰ ਮਤਲਬ ਉਹਦੇ ਨਾਲ ਗੱਲਬਾਤ ਸਰਕਾਰ ਦਾ ਕੀ ਭਾਰ ਲੱਗਦਾ ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ ਉਦੀ ਜਾਨ ਬਚੇ ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਵੀ ਡੱਲੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਸੈਂਟਰ ਸਰਕਾਰ ਨੂੰ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਇਹ ਤੇ ਸਾਡਾ ਸਾਰਾ ਜ਼ੋਰ ਲੱਗਿਆ ਅਗਲੀ ਗੱਲ ਅਗਲੀ ਗੱਲ ਪੰਜਾਬ ਸਰਕਾਰ ਨਹਿਰਾ ਪੱਕੀਆਂ ਕਰ ਰਹੀ ਹੈ ਥੱਲਿਓ ਜੇ ਨਹਿਰਾ ਪੱਕੀਆਂ ਹੋ ਗਿਆ ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ ਥਰਲਾ ਪਾਣੀ ਹੋਰ ਥੱਲੇ ਚੱਲਿਆ ਜਾਣਾ ਉਹਦੀ ਅਸੀਂ ਨਿਖੇਧੀ ਕਰਦੇ ਹਾਂ ਕੋਈ ਨਹਿਰਾ ਪੱਕੀਆਂ ਕਰਨ ਦੀ ਲੋੜ ਹੀ ਨਾ ਲਾਹਾਂ ਮਾ ਤੋਂ ਨਾ ਕਿਤੇ ਹੋਰ ਉਹ ਕੱਚੀਆਂ ਜੰਲਣੀਆਂ ਚਾਹੀਦੀਆਂ ਜਿ ਕੱਚੀਆਂ ਨਹਿਰਾ ਜੰਲਣੀਆਂ ਜਿਹੜੇ ਬੋਰ ਸਾਡੇ ਦੇ ਨਵੇਂ ਲੱਗੇ ਹੁੰਦੇ ਨੇ ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ ਤੇ ਜੇ ਪੱਕੇ ਹੋ ਗਏ ਮੁੜ ਕੇ ਪਾਣੀ ਲੱਗਣੀ ਉਹਦੀ ਸਿਖਤੀ ਕਰਨੀ ਹੁੰਦੀ ਸਤਿਓ ਸਾਰੇ ਸਾਰੇ ਮੀਡੀਆ ਕਰਮੀਆਂ ਦਾ ਸਭ ਦੇ ਨਾਲ ਨਾਲ ਸਾਥੀਓ ਸਾਰੇ ਮੀਡੀਆ ਕਰਮੀਆਂ ਦਾ ਜਿੰਨੇ ਵੱਡੀ ਗਿਣਤੀ 'ਚ ਤੁਸੀਂ ਆਇਆ ਹੋ ਇਸ ਲਈ ਸਜੁਗਤ ਕੋ ਕਿਸਾਨ ਮੋਰਚੇ ਦੀ ਪ੍ਰੀਜੀਡੀਅਮ ਵੱਲੋਂ ਤੁਹਾਡਾ ਬਹੁਤ ਜਿਆਦਾ ਧੰਨਵਾਦ ਮੈਨ ਤੋਂ ਪਹਿਲਾਂ ਸਾਥੀ ਉਗਰਾਹਾ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ ਦੋ ਮਹਾਪੰਚਾਇਤਾਂ ਕਰ ਰਹੇ ਹਾਂ ਤੁਹਾਣੇ ਦੇ ਵਿੱਚ ਉਹ ਪੂਰਾ ਜੋਰ ਸ਼ੋਰ ਨਾਲ ਕਰ ਰਹੇ ਹਾਂ ਉਹਦੀ ਤਿਆਰੀ ਦੇ ਸਬੰਧ ਵਿੱਚ ਅੱਜ ਦੀ ਮੀਟਿੰਗ ਰੱਖੀ ਹੈ ਤੁਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸਾਥ ਮਿਲਣਗੇ ਬਾਕੀ ਹਰਿਆਣੇ ਦੇ ਸਾਥੀ ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ ਸਮੁੱਚੇ ਪੰਜਾਬ ਦੇ ਉਸ ਤੋਂ ਹੋ ਰਹੀ ਹੈ ਐਂਗਲ ਤੋਂ ਇੱਥੇ ਬੜੀ ਤਿਆਰੀ ਹੈ ਜਿਹੜੀ ਜੋਰ ਸ਼ੋਰ ਨਾਲ ਚੱਲ ਰਹੀ ਹੈ 6 ਤਰੀਕ ਨੂੰ ਪ੍ਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹਗਾਮੀ ਮੀਟਿੰਗ ਸੱਦ ਲਈ ਹੈ ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ ਉਹ ਜਿਹੜਾ ਕੁਝ ਦੱਸਿਆ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਵਟਿਆ ਹੋਇਆ ਕੇਂਦਰ ਨੇ ਔਰ ਹਰਿਆਣਾ ਵੀ ਇੱਕ ਤਰ੍ਹਾਂ ਨਾਲ ਬੜੀ ਕੀਤਾ ਹੈ ਇਹਦੇ ਵਿੱਚ ਜਿਹੜਾ ਸਾਡਾ ਸਮਾਨਜੋਗ ਸੁਪਰੀਮ ਕੋਰਟ ਹੈ ਉਹ ਜਿਹੜਾ ਰੋਲ ਨਿਭਾ ਰਿਹਾ ਹੈ ਕੇਂਦਰ ਸਰਕਾਰ ਦਾ ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸਿਵਰਾਜ ਚੋਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨਸਨ ਹੈ ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ ਔਰ ਜੜੀਆਂ ਦੂਸਰੀਆਂ ਰਹਿੰਦੀਆਂ ਅੰਦੋਲਨ ਵੇਲੇ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ ਕਰਜ਼ਾ ਮਾਫੀ ਦੀ ਮੰਗ ਹੈ ਉਹਨੂੰ ਉਹਨੂੰ ਵੀ ਵਿਚਾਰਿਆ ਜਾਵੇ ਉਹਦੇ ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ ਇਹ ਸਾਡੀਆਂ ਮੰਗਾਂ ਨੇ ਔਰ ਲਖੀਨਪੁਰ ਖੀਰੀ ਦਾ ਜਿਹੜੇ ਸਾਡੇ ਦੋਸੀ ਨੇ ਅਜੇ ਟੈਨੀ ਮਿਸਰਾ ਤੇ ਅਸੀਸ ਮਿਸਰਾ ਉਹਨਾਂ ਨੂੰ ਵੀ ਬਣਦੀ ਸਜ਼ਾ ਦਿਵਾਉਣ ਦੇ ਵਿੱਚ ਕੋਰਟਾਂ ਜਿਹੜੀਆਂ ਹੈਗੀਆਂ ਨੇ ਡਿਲੇ ਹੋ ਰਿਹਾ ਹੈ ਇਸ ਲਈ ਉਹਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਗਲੀ ਗੱਲ ਜਿਹੜੀ ਹੈਗੀ ਐ ਆ ਮਾਨਸਾ ਸਾਹਿਬ ਨੇ ਕੀਤੀ ਐ ਪਾਣੀਆਂ ਦੇ ਨੂੰ ਲੈ ਕੇ ਜਿਹੜਾ ਸਰਹੰਦ ਕਨਾਲ ਸਿਸਟਮ ਐ ਉਹਦੇ ਆਲੇ ਦੁਆਲੇ ਜਿਹੜੀ ਐ ਕੰਕਰੀਟ ਦੀਆਂ ਕੰਧਾਂ ਉਸਾਰੀਆਂ ਜਾ ਰਹੀਆਂ ਨੇ ਉਹ ਉਹਦੇ ਗਹਾਂ ਸਿਸਟਮ ਦੇ ਨਾਲ ਪੰਜ ਉਹਦੀਆਂ ਬ੍ਰਾਂਚਾਂ ਨੇ ਸਾਰੇ ਪੰਜਾਬ ਦੇ ਵਿੱਚ ਉਹਦਾ ਜਾਲ ਫੈਲਿਆ ਹੋਇਆ ਲੱਖਾਂ ਟਿਓਵਲ ਜਿਹੜੇ ਹੈਗੇ ਨੇ ਉਹਦੇ ਕਿਨਾਰਿਆਂ ਤੇ ਲੱਗੇ ਹੋਏ ਨੇ ਜੇਕਰ ਉਹ ਇਸ ਤਰ੍ਹਾਂ ਪੱਕਾ ਹੋ ਜਾਣਗੇ 10% ਜਿਹੜਾ ਰੀਚਾਰਜਿੰਗ ਜ਼ਮੀਨ ਦੇ ਵਿੱਚ ਹੋਣਾ ਉਹ ਖਤਮ ਹੋ ਜਾਏਗਾ ਤੇ ਉਹ ਪਿਉ ਵੈਨ ਜਿਹੜੇ ਉਹ ਬੇਅਸਰ ਹੋ ਜਾਣਗੇ ਸੁੱਕ ਸੁੱਕ ਜਾਣਗੇ ਇਸ ਲਈ ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ ਪੰਜਾਬ ਦੇ ਅਰਥਚਾਰੇ ਦਾ ਵੀ ਨੁਕਸਾਨ ਹੋਣਾ ਹੈ ਇਸ ਲਈ ਕਿਸਾਨ ਮੋਰਚੇ ਦੀ ਪੰਜਾਬ ਦੀ ਮੰਗ ਹੈ ਕਿ ਉਹ ਜਿਹੜਾ ਕਾਰਵਾਈ ਹੈ ਉਹਨੂੰ ਤੁਰੰਤ ਰੋਕਿਆ ਜਾਵੇ ਤੇ ਇਹੋ ਜੀ ਕਾਰਵਾਈ ਜੋ ਕਿਸਾਨੀ ਦਾ ਨੁਕਸਾਨ ਕਰਦੀ ਹੈ ਉਹ ਤੋਂ ਬਿਲਕੁਲ ਉਹਨੂੰ ਬੰਦ ਕੀਤਾ ਜਾਵੇ ਔਰ ਅਗਲੀ ਜਿਹੜੀ ਗੱਲ ਹੈਗੇ ਆ ਜੋ ਇਹ ਨਵਾਂ ਖੇਤੀ ਖੇਤੀ ਐਲ ਮਾਰਕੀਟਿੰਗ ਦਾ ਜਿਹੜਾ ਖਰੜਾ ਹੈ ਉਹ ਖਰੜਾ ਜਿਹੜਾ ਉਹਦੀ ਉਹਦੇ ਉਹਦਾ ਖਰੜਾ ਹੈ ਉਹਨੂੰ ਵੀ ਰੱਦ ਕੀਤਾ ਜਾਵੇ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਉਸ ਖਰੜੇ ਨੂੰ ਰੱਦ ਕਰੇ ਔਰ ਕਿਉਂਕਿ ਖੇਤੀ ਦਾ ਵਿਸ਼ਾ ਕੇਂਦਰ ਦਾ ਨਹੀਂ ਹੈਗਾ ਪੰਜਾਬ ਦਾ ਖੇਤੀ ਪੰਜਾਬ ਰਾਜਾਂ ਦਾ ਵਿਸ਼ਾ ਹੈ ਇਹ ਜਿਹੜਾ ਪੰਜਾਬ ਸਰਕਾਰ ਹੈ ਜਾਂ ਪੰਜਾਬ ਸੈਂਬਰੀ ਦੇ ਵਿੱਚ ਇਹ ਬਤਾ ਪਾਸ ਕਰੇ ਕਿ 23 ਫਸਲਾਂ ਤੇ ਜਿਹੜੀ ਆ ਪੰਜਾਬ ਸਰਕਾਰ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ C2 50% ਉਹਦੇ ਆਧਾਰ ਤੇ ਇਹ ਕਾਨੂੰਨ ਬਣਾਵੇ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਜਸ ਕੇਂਦਰ ਸਰਕਾਰ ਵੀ ਖਰੀਦੇ ਕਿਉਂਕਿ ਖਰੀਦਣਾ ਉਹਨੇ ਆ ਉਹ ਇਸ ਤੋਂ ਘੱਟ ਨਹੀਂ ਖਰੀਦੂਗੀ ਸੋ ਜੇਕਰ ਇਹ ਮੰਗਾ ਪੰਜਾਬ ਸਰਕਾਰ ਨਹੀਂ ਕਰੂਗੀ ਤਾਂ ਵੀ ਸਾਡਾ ਰੋਖ ਪੰਜਾਬ ਸਰਕਾਰ ਦੀ ਵੱਲ ਵੀ ਹੋਏਗਾ ਹੁਣ ਮੈਂ ਤੁਹਾਡੇ ਸਾਹਮਣੇ ਭਾਰਤ ਕੰਮ ਗੁਜ਼ਾਫਤਾ ਬਣਾ ਰਿਹਾ ਹਾਂ ਕੰਮ ਜਾਬਾ ਸੈਕਟਰ 7.5 ਤੋਂ ਥੋੜਾ ਇਹਨੂੰ ਦੋ ਮਿੰਟ ਸੇ ਪ੍ਰਧਾਨ ਕੀ ਹੈ ਦੂਜਾ ਤੁਹਾਡੇ ਕੋਲ ਸਵਾਲ ਇੱਕ ਦੋ ਮਿੰਟ ਕੇ ਕੇਂਦਰ ਸਰਕਾਰ ਤੋਂ ਅਸੀਂ ਰੱਦ ਕਰਾ ਕੇ ਆਏ ਸਾਂ ਉਹਨੂੰ ਟੇਡੇ ਢੰਗ ਨਾਲ ਸਟੇਟਾਂ ਦੇ ਪਾ ਕੇ ਜਿਹੜੀ ਕੇਂਦਰ ਸਰਕਾਰ ਦਬਾਅ ਬਣਾ ਰਹੀ ਆ ਉਹ ਜਿਹੜੀ ਸਟੇਟਾਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਕਿ ਕਾਨੂੰਨ ਰੱਦ ਕਰਕੇ ਤੇ ਕੇਂਦਰ ਸਰਕਾਰ ਨੂੰ ਖੋਲਿਆ ਜਾਵੇ ਤੇ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਹੱਕ ਵਿੱਚ ਤਿਆਰ ਕੀਤੀ ਜਾਵੇ ਕਿਉਂਕਿ ਖੇਤੀ ਜਿਹੜੀ ਆ ਇਹ ਅਰਥਚਾਰਕ ਜਿਹੜਾ ਚੱਲਦਾ ਕਿਉਂਕਿ ਜੇ ਕਿ ਖੇਤੀ ਦਾ ਕਾਨੂੰਨ ਗਲਤ ਬਣੂਗਾ ਤੇ ਇਹ ਕਿਸਾਨ ਜਿਹੜੇ ਆ ਬਹੁਤ مضਭਾਗੀ ਜਾਣਗੇ ਇਸ ਕਰਕੇ ਸ਼ਨਾਹਛ ਵੱਡੇ ਕਰਨੇ ਪੈਣਗੇ ਤੇ ਇਸ ਦੇ ਨਾਲ ਜਿਹੜਾ ਖੇਤੀ ਕਾਨੂੰਨ ਹੈ ਇਹਨੂੰ ਰੱਦ ਕੀਤਾ ਜਾਵੇ। ਅੱਛਾ ਕੋਈ ਹੋਰ ਸਵਾਲ ਨਹੀਂ ਹੈ? ਆਈ ਪਾਬਾਤ ਕੁਝ ਪ੍ਰਾਪਤਾ ਕੁਝ ਹੈਗਾ ਕੋਈ ਮੀਟਿੰਗਾਂ ਹੋ ਰਹੀਆਂ ਕਿਸੇ ਸਰਕਾਰ ਦੇ ਨਾਲ ਕੁਝ? ਦੇਖੋ ਭਾਰਤ ਸਰਕਾਰ ਨੇ ਅਜੇ ਤੱਕ ਬਿਲਕੁਲ ਮੂੰਹ ਹੀ ਨਹੀਂ ਖੋਲਿਆ ਕਿਸੇ ਨਾਲ ਮੀਟਿੰਗ ਕਰਨ ਦੀ ਜਿਹੜੇ ਮੋਟੇਜ ਵੈਟ ਨਾਲ ਸਾਥੀ ਉਹ ਤਾਂ ਮੰਨ ਕਰ ਰਹੇ ਨੇ ਸਾਡੇ ਨਾਲ ਗੱਲ ਕਰੋ ਤੁਸੀਂ। ਅੱਧੀ ਰਾਤ ਤੋਂ ਅਸੀਂ ਆਵਾਂਗੇ। ਪਰ ਨਾਂ ਸਬੰਧਕ ਮੋਰਚੇ ਨਾਲ ਚਲੋ ਉਹਨਾਂ ਨੇ ਕਿਸੇ ਵੀ ਜੱਥੇ ਬੰਦੀ ਨਾਲ ਅਜੇ ਤੱਕ ਗੱਲ ਨਹੀਂ ਕੀਤੀ ਕਿਉਂਕਿ ਉਹਦਾ ਅਜੇ ਤੱਕ ਸੁਪਰੀਮ ਕੋਰਟ ਤੇ ਸਾਰੀ ਗੱਲ ਠੁੱਟੀ ਹੋਈ ਹੈ ਕਿ ਸੁਪਰੀਮ ਕੋਰਟ ਜੋ ਸਾਨੂੰ ਕਮਕਸਤਾ ਉਹ ਕਰੇਗਾ ਆ ਰਾਸ਼ਟਰਪਤੀ ਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤੇ ਸੁਪਰੀਮ ਕੋਰਟ ਨੂੰ ਇਹ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਨੇ ਆਪਣੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਨਾਲ ਮੀਟਿੰਗ ਕਰੋ ਕਿ ਕਿਹੜੀ ਬਿਮਾਰੀ ਕਿਸਤ ਨੂੰ ਆਵੇ ਬੋਰਡਾਂ ਦਾ ਕਿਸੇ ਵਤ ਰਹਿ ਗਈ ਕਿਸਾਨ ਬੋਰਡਾਂ ਤੋਂ ਅੱਗੇ ਜਾਣ ਨਹੀਂ ਦਿੱਤਾ ਚਾਹੇ ਉਹ ਹਰਿਆਣਾ ਬੋਰਡ ਹੋਵੇ ਚਾ ਥੋੜਾ ਜਿਹਾ ਗੱਲ 'ਚ ਫਰਕ ਰਹੇਗਾ 8025 ਤੋਂ ਸਮਾ ਮੰਗ ਕੇ ਜੀ ਸਾਡੇ ਮੋਚੇ ਨੇ ਵੀ ਰਾਸ਼ਟਰਪਤੀ ਇੱਕ ਸਭ ਤੋਂ ਵੱਡਾ ਅਹੁਦਾ ਹੈਗਾ ਉਹ ਸਾਨੂੰ ਸਮਾਂ ਦੇਵੇ ਹਜੇ ਤੱਕ ਰਾਸ਼ਟਰਪਤੀ ਨੇ ਸਾਨੂੰ ਸਮਾਂ ਨਹੀਂ ਦਿੱਤਾ ਸਾਨੂੰ ਇਹ ਲੱਗਦਾ ਹੈ ਵੀ ਸਰਕਾਰ ਸਾਡੇ ਨਾਲ ਗੱਲਬਾਤ ਤੋਂ ਟਾਲਾਬਟ ਰਹੀ ਹੈ ਜੀ ਰਾਸ਼ਟਰਪਤੀ ਦਾ ਜੇ ਕਹੇ ਜੀ ਇੱਕ ਦੇਸ਼ ਦਾ ਮੁਖ ਆਗੂ ਹੈਗਾ ਕਿਉਂਕਿ ਸਾਨੂੰ ਸਮਾਂ ਦਿੱਤਾ ਇਸ ਗੱਲ ਤੇ ਅਸੀਂ ਰੋਸ ਵਿੱਚ ਪਟਾਉਣੇ ਹੈਗੇ ਆਗ੍ਰਿਕਲ ਸੁਭਾਵ ਕਰੂਗਾ ਹਾਂ ਜੀ ਧਲੇਵਾਲ ਸਾਹਿਬ ਦੀ ਜਾਣੋਗਾ ਨੇ ਖਦਰਾ ਲਗਾਤਾ ਡਾਕਟਰ ਵੀ ਗੱਲ ਨੂੰ ਲੈ ਕੇ ਕਿ ਨਾ ਜਿੰਦਾ ਪੁਕਾਰ ਤੇ ਜੀ ਰਾਹ ਹਾਂਜੀ ਦੇਖੋ ਬਿਲਕੁਲ ਇਹ ਠੀਕ ਹੈ ਕਿ 39 38 ਦਿਨ ਹੋ ਗਏ ਤੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤਾਂ ਬਣਿਆ ਹੀ ਹੋਇਆ ਪਰ ਇਹਦੇ ਸਬੰਧ ਦੇ ਵਿੱਚ ਜਿੰਨਾ ਕੁ ਸਾਡੀਆਂ ਜਥੇਬੰਦੀਆਂ ਕਰ ਸਕਦੀਆਂ ਨੇ ਸਯੁਕਤ ਮੋਰਚੇ ਦੀਆਂ ਉਹ ਤੁਹਾਡੇ ਸਾਹਮਣੇ ਬੈਠੀਆਂ ਨੇ ਇਹਨਾਂ ਨੇ ਆਲ ਇੰਡੀਆ ਦੇ ਦਾਅਵੇ ਇਹਦੇ ਚ ਸਾਰਾ ਅਗਵਾਈ ਹੈ ਅਸੀਂ ਟੋਹਾਣਾ ਦੇ ਵਿੱਚ ਇੱਕ ਮਹਾਪੰਚਾਇਤ ਰੱਖ ਰਹੇ ਹਾਂ ਸਾਰਾ 25 ਕਿਲੋਮੀਟਰ ਇਕਨੋਰੀ ਤੋਂ ਔਰ ਦੂਸਰੀ ਪੰਜਾਬ ਦੀ ਵੱਡੀ ਮਹਾਪੰਚਾਇਤ ਅਸੀਂ ਮੋਗਾ ਦੇ ਵਿੱਚ ਰੱਖ ਰਹੇ ਆ ਇਹ ਉਹਨਾਂ ਦੀ ਸympathy ਦੇ ਵਿੱਚ ਔਰ ਸਰਕਾਰ ਨੂੰ ਇਹ ਕਹਿਣ ਵਾਸਤੇ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਨਾਲ ਸਿੱਟੇ ਨਾਲ ਸੁਪਰੀਮ ਕੋਰਟ ਉਹਦੀ ਕੇਂਦਰ ਦੀ ਵਕਾਲਤ ਕਰੇ ਉਹ ਸਿੱਧਾ ਡਾਇਰੈਕਟ ਕਰੇ ਕੇਂਦਰ ਸਰਕਾਰ ਨੂੰ ਕਿ ਧੰਨੇਵਾਲ ਸਾਹਿਬ ਨਾਲ ਗੱਲ ਵੀ ਕਰੋ ਤੇ ਉਹਨਾਂ ਦਾ ਅਨਸਨ ਹੈ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਕੇ ਉਹ ਤੁਰੰਤ ਦੂਰ ਕੀਤਾ ਜਾਵੇ ਇਸ ਤੇ ਅਸੀਂ ਲਗਾਤਾਰ ਪਹਿਰਾ ਦੇ ਜਿਸ ਤਰ੍ਹਾਂ ਮੋਰਚਾ ਬਣ ਚੱਲ ਗਿਆ ਸੀ ਕਿਸਾਨਾਂ ਦਾ ਉਸ ਦਾ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ ਕਿ ਸਿੱਧਾ ਦੇਖੋ ਜਿੱਡੀ ਮੱਡੀ ਫਾਈਟ ਹੈ ਤਾਂ ਸਰਕਾਰ ਦੇ ਨਾਲ ਉਡੀ ਪੱਟੀ ਏਕਤਾ ਦੀ ਲੋੜ ਹੈ ਇਸ ਗੱਲ 'ਤੇ ਸਾਡਾ ਲਗਾਤਾਰ ਦੋਰ ਹੈ ਏਕਤਾ ਹੈਗੀ ਸਾਰੇ ਏਕਤਾ ਅਸੀਂ ਦੇਖੋ ਅਸੀਂ ਏਕਤਾ ਜੇ ਅਸੀਂ ਪ੍ਰਯਾਸ ਅਸੀਂ ਜਿਹੜੇ ਯਤਨ ਨੇ ਉਸੇ ਕਰਦੇ ਰਹੇ ਅਸੀਂ ਉਹਨਾਂ ਨੂੰ ਚਿੱਠੀਆਂ ਵੀ ਕਿਤੇ ਨੇ ਸਾਥੇ ਨੇ ਇੱਕ ਰਾਉਂਡ ਸਾਡਾ ਗੱਲਬਾਤ ਚਲੇ ਪਹਿਲਾ ਦੋ ਰਾਉਂਡ ਚੱਲੇ ਨੇ ਚਿੱਠੀਆਂ ਹੁੰਦੀਆਂ ਰਹੀਆਂ ਨੇਦਰ ਪਰ ਇਹ ਕਿਸੇ ਕਿਨਾਰੇ ਨਹੀਂ ਲੱਗੀ ਨਹੀਂ ਲੱਗ ਸਕੀ ਕਿਉਂਕਿ ਹਾਲਤਾਂ ਹੋਰ ਤਰ੍ਹਾਂ ਦੀਆਂ ਬੜੀਆਂ ਬੜੀਆਂ ਨੇ ਹੁਣ ਤਾਂ ਨਹੀਂ ਬਹੁਤ ਸਾਰਾ ਜਿਹੜੇ মিডিਆ ਦੇ ਵਿੱਚ ਜੋ ਇੰਟਰਵਿਊ ਵਗੈਰਾ ਹੋ ਗਿਆ ਨੇ ਉਹਨਾਂ ਦੇ ਵਿੱਚ ਹੀ ਬਣਾਇਆ ਰਹਿ ਵੀ ਜਥੇਬੰਦੀਆਂ ਜਥੇਬੰਦੀਆਂ ਦੇ ਕਿਸਾਨਾਂ ਜਥੇਬੰਦੀ ਇੱਕ ਦੂਜੇ ਦੇ ਵਰਸ ਬਣਾਏ ਹੋਏ ਨੇ ਕੇਂਦਰ ਸਰਕਾਰ ਤੇ ਨਹੀਂ ਮੁੱਖ ਨਿਸ਼ਾਨਾ ਹੋਣਾ ਚਾਹੀਦਾ ਰਾਜ ਸਰਕਾਰ ਵੀ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ ਤੇ ਸਾਨੂੰ ਇਹ ਸੰਭਾਵਨਾ ਕਦੇ ਨਹੀਂ ਛੱਡਣੀ ਚਾਹੀਦੀ ਹੈ ਇਹ ਸੰਯੁਕਤ ਮੋਰਚੇ ਦੀ ਸੱਦ ਹੈ ਆਲ ਇੰਡੀਆ ਸੰਯੁਕਤ ਮੋਰਚੇ ਦੀ ਸੱਦ ਹੈ ਇਹ ਸਮਝ ਹੈ ਕਿ ਅਸੀਂ ਏਕਤਾ ਕਰਨੀ ਹੈ ਹਰ ਹਾਲਤ 'ਚ ਇਹ ਸੰਭਵ ਬਣਾਉਣ ਦੀ ਖਾਤਰ ਜਿਹੜਾ ਵੀ ਪ੍ਰਯਤਨ ਯਤਨ ਕਰਨਾ ਹੈ ਉਹ ਅਸੀਂ ਕਰਾਂਗੇ ਅਸੀਂ ਅੱਗੇ ਵੀ ਕਰਾਂਗੇ ਪਹਿਲਾਂ ਵੀ ਕਰਦੇ ਸਾਡਾ ਜਿਹੜੀ 6 ਮੈਂਬਰ ਕਮੇਟੀ ਹੈ ਸੰਯੁਕਤ ਕੋ ਨਿਸਾਨ ਮੋਰਚਾ ਆਲ ਇੰਡੀਆ ਦੀ ਉਹ ਲਗਾਤਾਰ ਇਸ પ્રયાસ ਦੇ ਵਿੱਚ ਹੈ ਕਿ ਇਸ ਏਕਤਾ ਮੋਰਚੇ ਦੇ ਵਿੱਚ ਬਰਾਉਡਰ ਏਕਤਾ ਹੋਣੀ ਚਾਹੀਦੀ ਹੈ ਸਾਡੇ ਮੋਰਚੇ ਦੀ ਵੀ ਪੂਰੀ ਪੱਕੀ ਰਹਿ ਹੈ ਜਿੱਨਾਂ ਚ ਸਾਰਾ ਮੋਰਚਾ ਬਰਾਉਡਰ ਏਕਤਾ ਪਹਿਲਾਂ ਮੰਗੂ ਨਹੀਂ ਕਰਦਾ ਤਾਂ ਕੇਂਦਰ ਸਰਕਾਰ ਤੋਂ ਮਸਲਿਆਂ ਨੂੰ ਹੱਲ ਕਰਵਾਉਣਿਆ ਦਿੱਕਤ ਆ ਕਿੰਨੇ ਕਮੀਆਂ ਕਮੀਆਂ ਕਿੱਥੇ ਨੇ ਕਿੱਦਾਂ ਨੇ ਕਿੱਦਾਂ ਐਰੋਗੈਂਸੀ ਹੈਗੀ ਆ ਕਿਸਾਨ ਜਿੱਥੇ ਬੰਦੀ ਹੈ ਦੂਸਰੀਆਂ ਇਜਾਜ਼ਤਾਂ ਵੀ ਜਿਹੜਾ ਇੱਕ ਨਹੀਂ ਹੋ ਰੇ ਕਾਰਨ ਕੀ ਨੇ ਕੀ ਕਰ ਰਹੇ ਹੋ ਦੇਖੋ ਇਹ ਜਿੱਤ ਕਿਸੇ ਨੂੰ ਇਸ਼ਵਾਂ ਦੇ ਉੱਤੇ ਸਮਝਦੀ ਗੱਲ ਹੈ ਕਿਸੇ ਕੋਈ ਮੁੱਦੇ ਨੂੰ ਕਿਸੇ ਤਰ੍ਹਾਂ ਅੰਗਦਾ ਕੋਈ ਮੁੱਦੇ ਨੂੰ ਛੋਟਾ ਅੰਗਦਾ ਕੋਈ ਵੱਡਾ ਅੰਗਦਾ ਕੋਈ ਇਹ ਇਹ ਸਰਕਾਰ ਦੀ ਤਾਕਤ ਨੂੰ ਆਪਣੇ ਕਦ ਦੇ ਮੁਤਾਬਕ ਸਮਝਦਾ ਕੋਈ ਸਰਕਾਰ ਦੀ ਤਾਕਤ ਨੂੰ ਵੱਡੀ ਅੰਗਦਾ ਇਸ ਕਰਕੇ ਅਸੈਸਮੈਂਟਾਂ ਦਾ ਫਰਕ ਹੈ ਹਰ ਇੱਕ ਬੰਦੇ ਦਾ ইস্যੂ ਕਿੱਡਾ ਹੈ ਤੇ ਉਹ ਕਿੰਨਾ ਸਮਾਂ ਲਊਗਾ ਅਸੀਂ ਭਾਰਤ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਤਾਂ ਐਮਐਸਪੀ ਮਿਲਦੀ ਹੈ ਅਸੀਂ ਐਮਐਸਪੀ ਬਚਾਉਣ ਦੀ ਲੜਾਈ ਲੜ ਰਹੇ ਹਾਂ ਪਰ ਦੂਜੀਆਂ ਸਟੇਟਾਂ ਦੇ ਵਿੱਚ ਤਾਂ ਐਮਐਸਪੀ ਲੈਣ ਦੀ ਲੜਾਈ ਹੈ ਉਹ ਲੜਾਈ ਹੈ ਜਿਹੜੀ ਐਮਐਸਪੀ ਲੈਣ ਦੀ ਲੜਾਈ ਹੈ ਉਹ ਬਹੁਤ ਵੱਡੀ ਲੜਾਈ ਹੈ ਗਾਰੰਟੀ ਕਾਨੂੰਨ ਦੀ ਲੜਾਈ ਉਦੋਂ ਉਦੋਂ ਹੀ ਅੱਗੇ ਵੱਡੀ ਲੜਾਈ ਹੈ ਇਹ ਤਾਂ ਭਾਰਤ ਦੀ ਸਾਰੇ ਦੀ ਹੋ ਜੂਗੀ ਇਹਨੇ ਅਜੇ ਤਾਂ ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਐਮਐਸਪੀ ਲਾਗੂ ਕਰਾਉਣ ਦੀ ਖਾਤਰ ਮਰਾਂਚ ਨਹੀਂ ਆਈਆਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਭਾਰਤ ਪੱਧਰ ਦਾ ਇਹ ਅੰਦੋਲਨ ਬਣੇ ਤਾਂ ਸਾਰੀਆਂ ਜਿੱਥੇ ਬਣੇ ਇੱਕ ਜੁੱਟ ਹੋਣ ਤਾਂ ਕਿ ਲੋਕਾਂ ਦਾ ਅਧਿਕਾਰਤਨ ਮਿਲੇ ਫਿਰ ਇਹ ਸਰਕਾਰ ਉੱਚਾਇਆ ਜਾਵੇ ਹਰਿਆਣਾ ਨੇ ਲਾਗੂ ਕਰਤੀਆਂ ਨਹੀਂ ਐਮਐਸਪੀ ਸਾਰੀਆਂ ਫਸਲਾਂ ਦੀ ਕਿਹੜਾ ਕਹਿੰਨ ਨਾਲ ਸੁਰੂ ਲਾਗੂ ਹੋ ਜਾਂਦੀਆਂ ਨੇ ਯਾਰ ਕਿਸੇ ਨੇ ਕਹ ਉਹ ਤਾਂ ਐਵੇਂ ਐਵੇਂ ਲੋਕਾਂ ਦੇ ਦੇ ਵਿੱਚ ਭਰਮ ਪੈਦਾ ਕਰਨ ਵਾਸਤੇ ਉਹਨਾਂ ਦਾ ਮਤ ਕਰਦੇ ਕਹਿੰਦਾ ਮੂੰਗੀ ਤੇ ਐਮਐਸਪੀ ਦੇਵਾਂਗਾ ਦੇਤੀ ਹੂੰ ਮੱਕੀ ਦੇ ਐਮਐਸਪੀ ਕਿਹਾ ਸੀ ਦੇਤ ਮਿਲ ਗਈ ਨਹੀਂ ਕਹਿਣ ਨਾਲ ਨਹੀਂ ਹੁੰਦਾ ਕਹਿਣ ਦਾ ਤਾਂ ਐਮਐਸਪੀ ਆ ਜਿਹੜਾ ਐਮਐਸਪੀ ਕੇਂਦਰ ਸਰਕਾਰ ਲਾਂਦੀ ਹੈ ਉਹ ਸਾਰੇ ਭਾਰਤ ਵਾਸਤੇ ਲਾਂਦੀ ਹੈ ਭਾਰਤ ਚ ਹੁੰਦਾ ਐਮਐਸਪੀ ਲਾਗੂ ਤਾਂ ਹੁੰਦੀ ਨਹੀਂ ਆ ਦੋ ਸਟੇਟਾਂ ਨੇ ਜਿਹੜੀਆਂ ਲੜਕੇ ਲੈਣੀਆਂ ਨੇ ਭਾਰਤ ਪੰਜਾਬ ਪੰਜਾਬ ਤੇ ਹਰਿਆਣਾ ਇਹ ਇਹ ਤਾਂ ਦੋ ਸਟੇਟਾਂ ਬਚਾਉਣ ਦੀ ਖਾਤਰ ਲੜ ਰਹੀਆਂ ਨੇ ਵੀ ਇਹ ਬਚੇ ਗਾਂ ਗਾਰੰਟੀ ਕਮੂਨ ਬਣੇ ਅਜੇ ਭਾਰਤੀਆਂ ਕਿੰਨੀਆਂ ਸਟੇਟਾਂ ਮੈਂ ਤਾਂ ਹਰੋਣਾ ਤੁਹਾਨੂੰ ਗੱਲ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਐਮਐਸਪੀ ਕੀ ਹੁੰਦੀ ਹੈ ਸਰ ਇੱਕ ਸਰ ਇੱਕ ਤਾਲੀ ਪਾਸ ਵਾਲਿਆ ਨੂੰ ਕਹਿ ਰਹੇ ਨੇ ਉਹ ਕਹਿੰਦੇ ਵੀ ਪੰਜਾਬੀ ਗੱਲ ਕਰੋ ਉਹ ਕਹਿੰਦੇ ਪੰਜਾਬ ਸੇ ਸਾਡੇ ਮੰਤਰੀ ਆਏ ਸੀ ਦਿਨ ਵੀ ਆਪਾਂ ਪੰਜ ਫਸਲਾਂ ਤੇ ਕਹਿ ਸੀ ਐਮਐਸਕੇ ਜਦਾ ਨਹੀਂ ਕਹਿੰਦੇ ਪਰ ਗੱਲਬਾਤ ਕਰ ਪਿਆ ਅਮੀ ਨੇ ਕਿਸਾਨ ਤੁਹਾਡਾ ਕੀ ਕਹਿਣਾ ਸਰ ਕਹਿੰਦੇ ਜੇ ਗੱਲਬਾਤ ਕਰਦਗੇ ਤਾਂ ਹੀ ਨਾ ਨਿਕਲੂ ਕੋਈ ਹਤੇ ਉਹ ਜਿਹੜੀ ਉਹ ਗੱਲ ਕਹਿੰਦੇ ਨੇ ਪੰਜ ਫਸਲਾਂ ਤੇ ਦੇ ਦੇ ਦਾਂਗੇ ਉਹ ਤਾਂ ਇੱਕ ਕੰਟਰੈਕਟ ਕਰਨ ਵਾਸਤੇ ਕਹਿੰਦੇ ਤੇ ਕੁਝ ਏਜੰਸੀਆਂ ਨਾਲ ਜਿਵੇਂ ਨਵਾਰਡ ਹੈ ਮਾਰਕਫੈਟ ਜਾ ਇਸ ਤਰ੍ਹਾਂ ਦੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਨਾਲ ਕੰਟਰੈਕਟ ਕਰਨ ਵਾਸਤੇ ਉਹ ਉਹ ਕੰਟਰੈਕਟ ਸਾਲ ਬਾਅਦ 2 ਸਾਲ ਬਾਅਦ ਜਾਂ ਸਰਕਾਰ ਜਦੋਂ ਜਾਊਗੀ ਉਸੇ ਬਾਅਦ ਟੁੱਟ ਜਾਊ ਐਮਐਸਪੀ ਦਾ ਉਹਦੇ ਚ ਕੋਈ ਪ੍ਰੋਵੀਜ਼ਨ ਨਹੀਂ ਦੇਣ ਦਾ ਇਸ ਲੋਕਾਂ ਨੂੰ ਭਰਮ ਫੁਲਾ ਰਹੇ ਨੇ ਐਮਐਸਪੀ ਤਾਂ ਦੇਣੀ ਹੈ ਤਾਂ ਜੋ ਅਸੀਂ ਐਮਐਸਪੀ ਸਰਕਾਰ ਅੱਜ ਇਹ ਵੀ ਕਹਦੇ ਵੀ ਅਸੀਂ ਐਮਐਸਪੀ ਦੰਨੇ ਆ ਐਮਐਸਪੀ ਕੋਈ ਉਹਨਾਂ ਦੇ ਕਹੇ ਤੋਂ ਨਹੀਂ ਹੁੰਦੀ ਜੇ ਫਰਜ਼ ਕਰੋ ਉਹ ਕਹਿ ਦਣ ਕਿ ਖਰਚਾ ਹੁੰਦਾ ਹੈ 900 1800 ਤੋਂ ਨੂੰ ਦੇਣਿਆ ਅਸੀਂ ਤਾਂ 2200 ਦੇ ਰਿਆ 2.5 ਗੁਣਾ ਦੇ ਰਿਆ 2 ਦੀ ਬਜਾਏ 1.5 ਦੀ ਬਜਾਏ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਮਾਮੇ ਨਾਥਨ ਕਮਿਸ਼ਨ ਦਾ ਫਾਰਮੂ ਉਹਦਾ C2+ okay. 50% ਉਹਦੇ ਆਧਾਰ ਤੇ ਹੀ ਜੇ ਕੋਈ ਐਮਐਸਪੀ ਮਿਲੂਗੀ ਅਸੀਂ ਉਹਨੂੰ ਪ੍ਰਮਾਨ ਕਰਾਂਗੇ ਔਰ ਦੇਸ਼ ਦੇ ਵਿੱਚ ਤਾਂ ਕਿਤੇ ਲਾਗੂ ਨਹੀਂ ਪੰਜਾਬ ਦੀ ਦਾ ਜਿਵੇਂ ਗੁਰਾਹਾਂ ਸਾਬ ਨੇ ਦੱਸਿਆ ਸਾਡੀ ਤਾਂ ਸਾਡੀ ਤਾਂ ਮੰਗ ਹੈ ਵੀ ਇਸ ਜਿਹੜੀ ਐਮਐਸਪੀ ਹੈ ਸਾਡੇ ਪਾਣੀ ਘਟਦਾ ਜਾ ਰਿਹਾ ਹੈ ਇੱਥੇ ਦੂਸ਼ਤ ਹੁੰਦਾ ਜਾ ਰਿਹਾ ਹੈ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ ਔਰ ਪਾਵਰ ਬਿਜਲੀ ਦੀ ਬਕ ਤੋਂ ਵੱਧ ਹੋ ਰਹੀ ਹੈ ਇਸ ਲਈ ਇਹਦੀ ਡਾਇਵਰਸੀਫਿਕੇਸ਼ਨ ਕਰਕੇ ਤੇਈ ਫਸਲਾਂ ਤੇ ਉਸੇ ਨੂੰ ਵੰਡ ਦਿੱਤਾ ਜਾਵੇ ਸਾਰੀਆਂ ਫਸਲਾਂ ਤੇ ਮਿਲੇ ਕਿਸਾਨ ਨੂੰ ਜਿਹੜੇ ਇਲਾਕੇ 'ਚ ਜਿਹੜੀ ਫਸਲ ਦੀ ਜ਼ਰੂਰਤ ਹੈ ਜਾਂ ਉੱਥੇ ਹੋ ਸਕਦੀ ਹੈ ਸੰਭਵ ਹੈ ਵੱਧ ਹੋਊਗੀ ਉਹ ਅਗਲਾ ਉਗਾ ਸਕਦਾ ਹੈ ਤਾਂ ਉਹ ਮਿਲੇ ਠੀਕ ਹੈ ਸਰ ਇਹ ਗੱਲ ਉਸ ਵਾਲੇ ਦੀ ਕੋਈ ਫਾਇਨਲ ਕੰਟਰੋਲ ਸੀ ਪ੍ਰਧਾਨ ਮੰਤਰੀ ਜੀ ਆਵਾਜ਼ ਨੂੰ ਜੈਕਟ ਬੜਾ ਕੋਈ ਵਾਸਤੇ ਇਹਦਾ ਕੋਈ ਮਤਲਬ ਨਹੀਂ ਉਹ ਤਾਂ ਅਹੀਂ ਕਹਿੰਦਾ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ ਜਿਹੜੇ ਇੰਨੇ ਕਿਸਾਨ ਲੜ ਰਹੇ ਨੇ ਚਾਹੇ ਸਾਡੇ ਸਾਥੀ ਮੋਰਚਾ ਲੜ ਰਹੇ ਨੇ ਚਾਹੇ ਅਸੀਂ ਲੜ ਰਹੇ ਹਾਂ ਮਿਹਨਤੂਰ ਲੜ ਰਹੇ ਨੇ ਮੁਲਾਜ਼ਮਾਂ ਨਾਲ ਲੜ ਰਹੇ ਨੇ ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ ਗੱਲੇਵਾਲ ਨੂੰ ਮਿਲਦਾ ਕੋਈ ਸਮਾਂ ਨਹੀਂ ਗੱਲੇਵਾਲ ਨੂੰ ਮਿਲਦਾ ਕੋਈ ਸਮਾਂ ਨਹੀਂ ਗੱਲੇ ਨੂੰ ਤਾਂ ਹੀ ਕਹਤਾ ਮੇਰੇ ਨਾਲ ਗੱਲਬਾਤ ਚਲਾਓ ਮੈਂ ਮਾ ਤਾਂ ਮੈਡੀਕਲ ਦਵਾਈ ਲੈ ਲਊਗਾ ਹਜੇ ਤੱਕ ਗੱਲਬਾਤ ਨਹੀਂ ਚਲਾਈ ਐਦੂ ਮਾਣਾ ਕੋਈ ਪ੍ਰਧਾਨ ਮੰਤਰੀ ਹੋਊਗਾ ਇੱਕ ਬੰਦੇ ਨੂੰ 40 ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ ਮੈਂ ਮੈਡੀਕਲ ਲੈ ਲਊਗਾ ਮੇਰਾ ਦੂਚਾ ਸੰਘਰਸ਼ ਚੱਲਦਾ ਰਹੂਗਾ ਉਹ ਗਾਇਕ ਨਾਲ ਤਾਂ ਮੀਟਿੰਗ ਕਰ ਲਈ ਮੈਂ ਪੰਜਾਬੀਆਂ ਨੂੰ ਖੁਸ਼ ਕਰੂ ਕੋਈ ਐਵੇਂ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ ਉਹਨਾਂ ਮਤਲਬ ਕਿ ਜੇ ਕਰਨੀ ਦਾ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰ